ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਰਾ ਕੰਮ ਆਪ ਹੀ ਕਰਨਾ ਪੈਣਾ ਹੁਣ ਮੈਨੂੰ। ਤੇ ਹੁਣੇ ਮੈਂ ਦੁੱਧ ਬੋਇਲ ਕਰਕੇ ਆਈ ਹਾਂ, ਹੁਣ ਮੈਂ ਸਬਜ਼ੀ ਕੱਟਣੀ ਹੈ, ਫਿਰ ਮੈਂ ਬਣਾਉਣੀ ਹੈ, ਫਿਰ ਮੈਂ ਆਟਾ ਗੁੰਨਣਾ, ਫਿਰ ਮੈਂ ਰੋਟੀ ਬਣਾਉਂਗੀ, ਉਸ ਤੋਂ ਬਾਅਦ ਮੈਂ ਕੱਪੜੇ ਧੋਵਾਂਗੀ। ਇੰਨਾ ਕੰਮ ਤਾਂ ਵੈਸੇ ਮੈਂ ਆਪਣੇ ਘਰ ਵੀ ਨਹੀਂ ਕੀਤਾ, ਮੇਰੇ ਮੰਮਾ ਜਾਂ ਮੇਰੀ ਸਿਸਟਰ ਕਰ ਦਿੰਦੇ ਹੁੰਦੇ ਸੀ। ਤੇ ਬਾਕੀ ਜੋ ਜੋ ਜਿਵੇਂ ਜਿਵੇਂ ਕਰਾਂਗੀ ਉਹ ਮੈਂ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੀ। ਤੇ ਉਹ ਦੇਖੋ, ਉਹ ਕਿੱਦਾਂ ਲੰਮੇ ਪਏ ਹੋਏ ਆਰਾਮ ਨਾਲ, ਹੈ ਹੀ ਨਹੀਂ ਕੋਈ। ਤੁਹਾਨੂੰ ਪਤਾ ਨਹੀਂ ਅੰਦਰ ਕੁਛ ਹੈਗਾ ਵੀ ਹੈ।
Himani ਹੁਣ ਆਟਾ ਗੁੰਨਦੀ ਪਈ ਆ, ਸਬਜ਼ੀ ਆਪਣੀ ਹਲੇ ਰੈਡੀ ਹੋਈ ਨਹੀਂ ਹੈ, ਥੋੜਾ ਟਾਈਮ ਲੱਗਣਾ ਹਨਾ।
ਹਾਂਜੀ, ਹਲੇ ਰੱਖੀ ਹੈ।
5-10 ਮਿੰਟ, 15-20 ਮਿੰਟ।
ਨਹੀਂ ਨਹੀਂ, 15-20 ਮਿੰਟ ਲੱਗ ਜਾਣੇ।
ਆਟਾ ਗੁੰਨਦੀ ਪਈ ਕੁੜੀ, ਸਿਆਣੀ ਹੋ ਗਈ ਕੁੜੀ ਵੈਸੇ ਹੁਣ ਹਨਾ।
ਘਰੋਂ ਬਾਹਰ ਆ ਕੇ ਸਾਰੇ ਸਿਆਣੇ ਹੋਣਗੇ। ਵੈਸੇ ਹੁਣ ਕਈ ਲੋਕ ਨਾ ਸ਼ਾਇਦ ਜਿਵੇਂ ਕਹਿੰਦੇ, ਪਲੀਜ਼ ਮੈਨੂੰ ਕੁਛ ਕਿਉਂ ਨਾ, ਮੈਨੂੰ ਹਲੇ ਆਟਾ ਊਟਾ ਗੁੰਨਣਾ ਨਹੀਂ ਆਉਂਦਾ।
ਕੋਈ ਨਹੀਂ, ਜਿੰਨਾ ਖਾਂਦਾ ਫਿਰ ਕੀ ਆ,
ਗਾਇਜ਼ ਦੇਖ ਲਓ, ਤੁਹਾਡਾ ਮਯੰਕ ਸ਼ਰਮਾ ਸਬਜ਼ੀਆਂ ਵੀ ਹਿਲਾਉਣ ਲੱਗ ਗਿਆ।
ਇਕੱਠੇ ਕੰਮ ਕਰਾਂਗੇ ਜਲਦੀ ਮੁੱਕੇਗਾ।
Very good.
ਪਤਾ ਨਹੀਂ ਇਹਨਾਂ ਨੂੰ ਸਮਝ ਆਉਂਦੀ, ਚੰਗੇ ਭਲੇ ਵਲੋਗ ਹੁੰਦੇ ਸਾਡੇ, ਫਿਰ ਵੀ ਲੋਕੀ ਇਦਾਂ ਹੀ ਹੁੰਦੇ ਨੇ ਤੇ ਗੰਦ ਪਾਇਆ ਗੰਦ ਪਾਇਆ ਹੈ। ਚੰਗੇ ਭਲੇ ਰੋਟੀ ਪਾਣੀ ਬਣਾ ਰਹੇ ਆ ਆਪਣਾ, ਬਾਹਰ ਅੰਦਰ ਜਾਂਦੇ ਘੁੰਮਦੇ ਫਿਰਦੇ, ਕੁਕਿੰਗ ਵਲੋਗ, ਘੁੰਮਣਾ ਫਿਰਨਾ ਥੋੜਾ ਬਹੁਤਾ ਵਲੋਗ ਹਨਾ। ਮੈਨੂੰ ਨਜ਼ਰ ਨਹੀਂ ਆਉਂਦੇ ਕੰਜਰ ਖਾਨੇ।
ਥੋੜੇ ਦਿਨਾਂ ਤੱਕ ਤੁਸੀਂ ਦੇਖਿਓ ਤੁਹਾਡੇ ਮਯੰਕ ਸ਼ਰਮਾ ਜੀ ਰੋਟੀਆਂ ਵੀ ਬਣਾਉਣਗੇ। ਸਾਰੇ ਕੰਮ ਸਿਖਾ ਦੇਣੇ ਆਪਾਂ ਤੁਹਾਨੂੰ, ਠੀਕ ਹੈ? ਚਲੋ
ਸਹੀ ਹੈ।
ਹੈਲਪ ਹੋ ਜਾਂਦੀ ਹੈ।
ਉਹ ਆਲੂ ਡਿੱਗਾ ਸੀ, ਲਾਤੀ ਨੇ
ਚਲੋ ਨਹੀਂ ਨਹੀਂ, ਚਲੋ ਬਾਕੀ ਮੈਂ ਵੀ ਥੋੜਾ ਬਹੁਤ ਕੰਮ ਕਰਕੇ ਫਿਰ ਅੱਗੇ ਨੈਕਸਟ ਵਲੌਗ ਨਹੀਂ, ਮਤਲਬ ਅਗਲਾ ਟੇਕ ਲਵਾਂਗੇ।
ਆਲੂ। ਆਟਾ ਵਿਖਾ ਆਪਣਾ ਗੁੰਨਿਆ।
ਵੈਸੇ ਯਾਰ ਮੈਨੂੰ ਆਟਾ ਸੱਚੀ ਨਹੀਂ ਗੁੰਨਣਾ ਆਉਂਦਾ, ਪਲੀਜ਼ ਮੈਨੂੰ ਗੁੱਸਾ ਨਾ ਕਰਿਓ ਕੋਈ ਵੀ ਕਮੈਂਟਾਂ 'ਚ। ਤੇ ਆਹ ਦੇਖ ਲਓ, ਇਹਨੂੰ ਕਹਿੰਦੇ ਆ ਡੈਡੀਕੇਸ਼ਨ ਹੈਲਪ ਕਰਨ ਦੀ। ਸਵੇਰ ਦੇ ਕਿੰਨੇ ਕੰਮ ਕਰ ਚੁੱਕੇ ਹੋ ਨਾ ਵੈਸੇ ਤੁਸੀਂ, ਪਰ ਆਪਣੇ ਘਰ ਤੁਸੀਂ ਇੱਕ ਗਲਾਸ ਤੱਕ ਚੁੱਕਣ ਵਾਸਤੇ ਨਹੀਂ ਸੀ ਉੱਠਦੇ ਹੁੰਦੇ।
ਓਏ
ਸ਼ਾਬਾਸ਼।
ਚਲੋ ਮਿੱਤਰੋ, ਲਓ ਵੀ Himani ਨੇ ਰੋਟੀ ਵਾਲ ਨੇ ਹੁਣ। ਸਬਜ਼ੀ ਦੀ ਸ਼ਕਲ ਤਾਂ ਸੋਹਣੀ ਬਣੀ ਆ, ਬਾਕੀ ਟੇਸਟ ਵੇਖਦੇ ਆ ਖਾ ਕੇ ਕਿੱਦਾਂ ਦਾ ਬਣਦਾ। ਬਾਕੀ ਰੋਟੀਆਂ ਤਿਆਰ ਨੇ, ਜ਼ਿਆਦਾ ਨਾ ਲਾਈ ਠੀਕ ਹੈ, ਮੈਂ ਜ਼ਿਆਦਾ ਨਹੀਂ ਖਾਣੀ ਹੈਗੀ, 7-8 ਲਾ ਦੇ ਬੜੀਆਂ।
ਕਿੰਨੀਆਂ ਫਿਰ ਵੀ ਯਾਰ ਤੁਸੀਂ ਹਮੇਸ਼ਾ ਏਦਾਂ,
ਨਹੀਂ ਨਹੀਂ, ਅੱਜ ਤੇ ਸਹੁੰ ਵਾਲੀ ਗੱਲ ਹੀ ਯਾਰ, ਰੱਬ ਦੀ ਸਹੁੰ ਲੱਗੇ ਅੱਜ ਦਿਲ ਘੱਟ ਕਰਨ ਦਾ ਹੀ, ਤੂੰ 3 ਕੁ ਲਾ ਦੇ, ਮੈਂ 3 ਹੀ ਖਾਊਂਗਾ, ਠੀਕ ਹੈ।
ਜੇ ਤੁਹਾਨੂੰ ਭੁੱਖ ਲੱਗ ਜਾਂਦੀ ਵੈਸੇ ਰਾਤੀ ਫਿਰ ਮੈਂ ਬਣਾ ਦਿੰਦੀ ਜ਼ਿਆਦਾ।
ਬਾਕੀ ਮਿੱਤਰੋ ਤੁਸੀਂ ਸਾਰੇ ਜਣਿਆਂ ਨੂੰ ਵਲੋਗ ਵੇਖ ਕੇ ਥੋੜਾ ਪੁੱਠਾ ਸਿੱਧਾ ਨਾ ਸਮਝਿਓ, ਸਾਡੇ ਵਿੱਚ ਜੀ ਥੋੜੀ ਜਗ੍ਹਾ ਘੱਟ ਹੀ ਆ, ਇਸ ਕਰਕੇ ਕੂਲਰ ਦੇ ਉੱਤੇ ਥੋੜਾ ਮਤਲਬ ਟੈਂਪਰੇਰੀ ਵਾਸਤੇ ਮੰਦਿਰ ਬਣਾਇਆ ਹੋਇਆ ਵਾ, ਤੇ ਸੂਨ ਆਪਾਂ ਉੱਥੇ ਬਣਾ ਦੇਣਾ ਵਾ ਸੋਹਣਾ, ਉੱਥੇ ਲਗਾ ਦੇਣਾ ਇਹਨੂੰ, ਠੀਕ ਹੈ। ਤੇ ਪੁੱਠਾ ਸਿੱਧਾ ਨਾ ਸਮਝਿਓ ਯਾਰ।
ਅਸੀਂ ਕੱਲ ਖਰੀਦ ਤੇ ਮੈਂ ਰੋਟੀ ਰੂਟੀ ਪਕਾ ਕੇ ਲਿਆਉਂਦੀ ਹਾਂ।
ਓਕੇ। ਤੇ ਗਾਇਜ਼, ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਤੇ ਉਹ ਗਏ ਨੇ ਫ੍ਰਿਜ ਵਿੱਚ ਦੁੱਧ ਰੱਖਣ, ਜੋ ਕਿ ਮੈਂ ਭੁੱਲ ਗਈ ਸੀਗੀ। ਠੰਡਾ ਹੋ ਚੁੱਕਿਆ ਸੀ। ਵੈਸੇ ਬਿੱਲੀ ਦੇ ਆਉਣ ਦਾ ਹੈ ਤੇ ਨਹੀਂ ਕੋਈ ਸਾਧਨ ਇੱਧਰੋਂ ਦੀ, ਪਰ ਫਿਰ ਬਾਹਰ ਰਹਿ ਜਾਣਾ ਸੀ, ਕੀ ਪਤਾ ਖਰਾਬ ਹੀ ਹੋ ਜਾਏ। ਤੇ ਉਹ ਦੁੱਧ ਰੱਖਣ ਗਏ ਨੇ ਫ੍ਰਿਜ ਵਿੱਚ।